ਲਗਭਗ ਦੋ ਢਾਈ ਲੱਖ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਔਰ ਨੁਕਸਾਨ ਕਿਵੇਂ ਹੋ ਗਿਆ, ਤੁਹਾਨੂੰ ਤਸਵੀਰਾਂ ਦੱਸ ਦਈਏ। ਔਰ ਇਹ ਭੈਣ ਹੈ ਜਿਸ ਦਾ ਨੁਕਸਾਨ ਹੋਇਆ, ਭੈਣ ਨਾਲ ਗੱਲ ਕਰਦੇ ਆ, ਫਿਰ ਅਗਲੀ ਗੱਲਬਾਤ ਵੀ ਕਰਾਂਗੇ। ਔਰ ਪੁਲਿਸ ਦੀ ਗੱਡੀ ਜਿਹੜੀ ਹੈ ਉਹ ਵੀ ਤੁਸੀਂ ਆਉਂਦੀ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਇੱਕ ਵਾਰ ਕਵਰ ਕੀਤੀਆਂ ਜਾਣ ਕਿ ਪੁਲਿਸ ਦੀ ਗੱਡੀ ਵੀ ਮੌਕੇ ਤੇ ਪਹੁੰਚ ਗਈ ਹੈ। ਔਰ ਇਹ ਤਸਵੀਰਾਂ ਜਿਹੜੀਆਂ ਡਾਲੀਆ ਮਰਜਾਨਪੁਰ ਪਿੰਡ ਦੀਆਂ ਨੇ। ਔਰ ਦਾ ਇਹ ਭੈਣ, ਕੀ ਗੱਲ ਹੋ ਗਈ? ਕਾਹਦਾ ਨੁਕਸਾਨ ਕਿੱਦਾਂ ਹੋ ਗਿਆ ਇਹ?
ਨੁਕਸਾਨ ਪਤਾ ਨਹੀਂ, ਜੱਕਦਾ ਵੀ ਡੰਗਰ ਵਿੱਚ ਪੈ ਕੇ ਮਰ ਗਏ।
ਕੀ ਉਹ ਪਹਿਲਾਂ ਨਹੀਂ ਸੀ ਪਤਾ? ਪਹਿਲਾਂ ਵੀ ਡੰਗਰ ਇੱਥੇ ਪਸ਼ੂ ਨਹਾਉਂਦੇ ਰਹੇ ਜਾਂ ਨਹੀਂ?
ਪਹਿਲੇ ਪਹਿਲਾਂ ਹੀ ਪੈਂਦੇ ਰਹੇ। ਕੱਲ ਛੇ ਵਜੇ ਡੰਗਰ ਪੈ ਗਏ, ਘਰ ਗਏ, ਕੁਛ ਨਹੀਂ ਹੋਇਆ। ਅੱਜ ਸਵੇਰੇ ਚਾਂਸ ਹੋਇਆ, ਇਹ ਪਤਾ ਨਹੀਂ ਕੀ ਹੋਇਆ।
ਅੱਜ ਸਵੇਰੇ ਹੀ ਬਸ ਇਸ ਤਰ੍ਹਾਂ ਹੋ ਗਿਆ। ਪਹਿਲਾਂ ਵੀ ਇਸ ਤਰ੍ਹਾਂ ਡੰਗਰ ਆਉਂਦੇ ਰਹੇ ਆ ਰੋਜ਼?
ਆਉਂਦੇ, ਰੋਜ਼ ਆਉਂਦੇ ਆ।
ਪਹਿਲਾਂ ਵੀ ਇਹਨਾਂ ਨਾ ਅ, ਦਿਨੇ ਵੀ ਪੈਂਦੇ ਰਹੇ, ਦੁਪਹਿਰੇ ਵੀ, ਸਾਰਾ ਕੁਝ, ਸ਼ਾਮਾਂ ਤੱਕ ਡੰਗਰ ਇੱਥੇ ਪੈਂਦੇ ਰਹੇ। ਪੂਰਾ ਦਿਨ ਡੰਗਰ ਇੱਥੇ ਨਾ ਡ- ਡੱਕੇ ਸੀ ਡੰਗਰ। ਇੱਥੋਂ ਮ, ਪਾਣੀ ਜਾਂਦੇ ਸੀ, ਮੁੜ ਕੇ ਉੱਥੇ ਚੱਲ ਜਾਂਦੇ ਸੀ, ਪਾਣੀ ਜਾਂਦੇ ਚੱਲ ਜਾਂਦੇ ਸੀ। ਅੱਜ ਸਵੇਰੇ ਇੱਕ ਛੋਟੀ ਕੁੜੀ ਆ ਕੁੜੀ ਆਈ ਤੇ ਇਹ ਲੱਗੀ ਮੋੜ ਦਾ, ਦੋ ਡੰਗਰ ਵਿੱਚ ਆਏ ਤੇ ਨਾ ਬਾਕੀ ਮੋੜ ਲਈ ਇੱਕ ਬੰਦਾ ਸੀ ਉੱਥੇ ਸਰਦਾਰ, ਉਹਨੇ ਕਿਹਾ ਕਰੰਟ ਕਰੰਟ, ਕੁੜੀ ਨੇ ਡੰਗਰ, ਮੈਂ ਸ਼ੁਕਰ ਹੈ ਬੱਚਾ ਬਚ ਗਿਆ ਜੀ। ਤੇ ਦੋ ਮਹੀਨੇ ਵਿੱਚ ਪੈ ਗਏ ਤੇ ਖਤਮ ਹੋ ਗਈ। ਨੁਕਸਾਨ ਪੰਜਾਂ ਸਕਿੰਟਾਂ 'ਚ ਮ, ਡੰਗਰ ਸ- ਖਤਮ ਹੋ ਗਏ।
ਆਹ ਦੱਸ ਦਈਏ ਕਿ ਦੋ ਮੱਝਾਂ, ਗੁੱਜਰ ਭਾਈਚਾਰੇ ਦੀਆਂ ਦੋ ਮੱਝਾਂ, ਲਗਭਗ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ। ਪਸ਼ੂ ਮਹਿੰਗੇ ਆ, ਪਸ਼ੂ ਬੜੇ ਮਹਿੰਗੇ ਆ ਔਰ ਲੈਣੇ ਮੁਸ਼ਕਿਲ ਹੋ ਜਾਂਦੇ ਆ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰਾਂ ਸਾਂਝੀਆਂ ਕੀਤੀਆਂ। ਔਰ ਦੱਸ ਦਈਏ ਕਿ ਅਸੀਂ ਡਾਲੀਆ ਮਿਰਜਾਨਪੁਰ ਪਿੰਡ ਦੇ ਵਿੱਚ ਖੜੇ ਆ ਔਰ ਇੱਥੇ ਗੁੱਜਰ ਭਾਈਚਾਰੇ ਦੇ ਲੋਕ ਆਪਣੇ ਪਸ਼ੂ ਜਦੋਂ ਵਾਪਸ ਲੈ ਕੇ ਜਾਂਦੇ ਆ, ਜਿਵੇਂ ਆਪਣੇ ਪਹਾੜਾਂ ਵੱਲ ਨੂੰ ਚਲੇ ਜਾਂਦੇ ਆ ਕਿ ਇੱਧਰ ਪੱਠੇ ਦੀ ਕਮੀ ਆ ਜਾਂਦੀ ਆ ਔਰ ਫਿਰ ਇਹਨਾਂ ਵਾਸਤੇ ਦਿੱਕਤਾਂ ਹੋ ਗਈਆਂ ਕਿ ਜਾਂਦੇ ਜਾਂਦੇ ਉਹਨਾਂ ਨੂੰ ਇੱਕ ਹੋਰ ਮੁਸੀਬਤ ਟੱਕਰ ਗਈ ਔਰ ਦੋ ਢਾਈ ਲੱਖ ਦਾ ਨੁਕਸਾਨ ਜਿਹੜਾ ਦੋ ਮੱਝਾਂ ਇਹਨਾਂ ਦੀਆਂ ਪਾਣੀ ਦੇ ਵਿੱਚ ਕਰੰਟ ਆਉਣ ਕਰਕੇ। ਦੱਸਦੇ ਆ ਕਿ ਇਹਦੇ ਵਿੱਚ ਕਰੰਟ ਆ ਗਿਆ ਔਰ ਪਹਿਲਾਂ ਵੀ ਪਸ਼ੂ ਇੱਥੇ ਨਹਾਉਂਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਆਈ, ਲੇਕਿਨ ਹੁਣ ਕਿਸ ਤਰ੍ਹਾਂ ਕਰੰਟ ਆ ਗਿਆ, ਕਿਸ ਤਰ੍ਹਾਂ ਨਹੀਂ, ਵੇਖ ਸਕਦੇ ਹੋ ਦੋਨੋਂ ਮੱਝਾਂ। ਔਰ ਕਹਿੰਦੇ ਆ ਕਿ ਛੋਟੀ ਬੱਚੀ ਬਚਾਉਣ ਵਾਸਤੇ ਆਈ ਆ, ਲੇਕਿਨ ਆਪ ਬੜੀ ਮੁਸ਼ਕਲ ਬਾਹਰ ਰਹਿ ਗਈ ਔਰ ਬਚਾਅ ਹੋ ਗਿਆ। ਤਾਂ ਹੁਣ ਗੱਲਬਾਤ ਜਿਹੜੀ ਆ ਉਹ ਵੀ ਤੁਹਾਡੇ ਨਾਲ ਹੋਰ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਇੱਥੋਂ ਤੱਕ ਵੇਖੋਗੇ ਇਹ ਕਰੰਟ ਜਿਹੜਾ ਆਇਆ ਕਿਵੇਂ ਆ। ਫਿਲਹਾਲ ਬਿਜਲੀ ਬੋਰਡ ਦਾ ਕੋਈ ਵੀ ਮੁਲਾਜ਼ਮ ਸਾਡੇ ਕੋਲ ਨਹੀਂ ਪਹੁੰਚਿਆ ਵੀ ਜਿਸ ਤੋਂ ਕਾਰਵਾਈ ਲਈ ਜਾ ਸਕੇ ਕਿ ਇਹ ਕਿਵੇਂ ਹਾਦਸਾ ਵਾਪਰਿਆ ਔਰ ਇਹ ਪਸ਼ੂ ਜਿਹੜੇ ਆ ਇਹ ਕਿਵੇਂ ਕਰੰਟ ਦੀ ਲਪੇਟ ਵਿੱਚ ਆਏ ਆ। ਔਰ ਬਹੁਤ ਮਾੜੀ ਘਟਨਾ ਔਰ ਮੰਦਭਾਗੀ ਘਟਨਾ ਹੈ ਕਿ ਇਹ ਡਾਲੀਆ ਮਰਜਾਨਪੁਰ ਦੇ ਲੋਕ ਵੀ ਇੱਥੇ ਪਹੁੰਚੇ ਨੇ ਔਰ ਗੁੱਜਰ ਭਾਈਚਾਰਾ ਆਪਣੀ ਦਾਸਤਾਂ ਸੁਣਾ ਰਿਹਾ ਔਰ ਇਹਦੇ ਬਾਰੇ ਅਸੀਂ ਗੱਲਬਾਤ ਜਿਹੜੀ ਸਾਂਝੀ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਵੇਖਦੇ ਹੋ ਤੁਸੀਂ, ਇਹ ਗੁੱਜਰ ਭਾਈਚਾਰਾ ਕਹਿੰਦਾ ਪਹਿਲਾਂ ਨਹੀਂ ਕਰੰਟ ਆਉਂਦਾ ਇੱਥੇ ਸੀਗੇ?
ਇਹ ਰੋਜ਼ਾਨਾ ਡੰਗਰ ਅਸੀਂ ਜਾਂਦੇ ਆਉਂਦੇ, ਪਰ ਅੱਜ ਤੇ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਕਰੰਟ ਆ ਗਿਆ। ਆਹ ਡੇਰਾ, ਇੱਥੋਂ ਡੰਗਰ ਅਕਸਰ ਜਾਂਦੇ ਆਉਂਦੇ ਨੇ। ਇਹ ਪੱਕਾ ਪਤਾ ਨਹੀਂ ਕਿਸ ਤਰ੍ਹਾਂ ਕਰੰਟ ਆ। ਇਹਦੇ ਬਾਰੇ ਪੋਸਟਮਾਰਟਮ ਆਊਗਾ, ਫਿਰ ਹੀ ਪਤਾ ਲੱਗੂ ਕੀ ਰਿਪੋਰਟ ਆਉਂਦੀ ਇਹਦੀ।
ਕੀ ਹੋਇਆ ਤੇ ਬਾਕੀ ਬਿਜਲੀ ਵਿਭਾਗ ਆਏਗਾ ਤੇ ਉਹ ਵੇਖੇਗਾ ਕਿ ਕਰੰਟ ਇਹਦੇ ਵਿੱਚ ਕਿਸ ਤਰ੍ਹਾਂ ਆ ਗਿਆ।
ਹਾਂ, ਇਹ ਮਹਿਕਮਾ ਅਜੇ ਬਿਜਲੀ ਬੋਰਡ ਦਾ ਮੁਲਾਜ਼ਮ ਕੋਈ ਨਹੀਂ ਆਇਆ।
ਅਜੇ ਕੋਈ ਮੁਲਾਜ਼ਮ ਬਿਜਲੀ ਬੋਰਡ ਦਾ ਤੇ ਇੱਥੇ ਪਹੁੰਚਿਆ ਨਹੀਂ।
ਉਹਨੂੰ ਨਾ ਇਹਨਾਂ ਪਤਾ ਇਨਫੋਰਮੇਸ਼ਨ ਦਿੱਤੀ ਜਾਂ ਨਹੀਂ ਦਿੱਤੀ।
ਸਾਰੇ ਜੇ ਨੂੰ ਪਤਾ, ਸਾਰੇ ਬ- ਬੱਤੀ ਵਾਲੇ ਦੋ ਆਏ, ਬੱਤੀ ਵਾਲੇ ਨੇ ਕੋਈ ਆਏ ਨਹੀਂ।
ਇਹਨਾਂ ਦੇ ਦੱਸਣ ਮੁਤਾਬਕ ਆਪਾਂ ਬਿਜਲੀ ਬੋਰਡ ਨੂੰ ਜਿਹੜਾ ਵਾ ਉਹ ਇਨਫੋਰਮੇਸ਼ਨ ਦੇ ਚੁੱਕੇ ਹਾਂ, ਲੇਕਿਨ ਅਜੇ ਪਹੁੰਚਿਆ ਨਹੀਂ। ਔਰ ਤਾਰਾਂ ਜਿਹੜੀਆਂ ਕਿਵੇਂ ਉੱਥੋਂ ਜੋੜ ਜਿਹੜਾ ਜੁੜ ਗਿਆ ਹੋਵੇਗਾ, ਸਪਾਰਕ ਕਰ ਗਿਆ, ਜਿਸ ਕਰਕੇ ਇੱਥੇ ਕਰੰਟ ਆ ਗਿਆ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।